ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ, ਮੋਗਾ ਟਰੈਕਟਰ ਮੰਡੀ ਦੀ ਆ। ਸੀਜ਼ਨ ਬਿਲਕੁਲ ਨੇੜੇ ਆ ਚੁੱਕਿਆ ਤੇ ਅੱਜ ਦੇ ਟਰੈਕਟਰਾਂ ਦੇ ਮੰਡੀ ਤੇ ਕੀ ਰੇਟ ਆ, ਕਿਹੜੇ ਕਿਹੜੇ ਮਾਡਲ ਆਏ ਹੋਏ ਆ, ਕਿਹੜੇ ਕਿਹੜੇ ਟਰੈਕਟਰ ਜ਼ਿਆਦਾ ਮਾ ਗਿਣਤੀ 'ਚ ਇੱਥੇ ਪਹੁੰਚੇ ਹੋਏ ਆ, ਤੁਹਾਡੇ ਨਾਲ ਸਾਰੀ ਗੱਲਬਾਤ ਕਰਦੇ ਹਾਂ ਸ਼ੇਅਰ। ਸੋ ਜੁੜੇ ਰਹੋ ਵੀਡੀਓ ਨਾਲ। ਪਹਿਲਾ ਟਰੈਕਟਰ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਐਚ ਐਮ ਟੀ ਉਨਾਹਠ ਗਿਆਰਾਂ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ ਸੱਠ ਤੋਂ ਪੈਂਹਠ ਪੈਸੇ ਟਾਇਰ ਦੀ ਗੁੱਡੀ ਕਹਿ ਸਕਦੇ ਹਾਂ। ਸੋਲਾਂ ਦੇ ਟਾਇਰਾਂ 'ਚ, ਐਮ ਆਰ ਐਫ ਦੇ ਟਾਇਰ। ਮਾਡਲ ਇਹ ਅਠਾਨਵੇਂ ਹੈ ਜੀ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਮਾਲਕ ਦੀ ਡਿਮਾਂਡ ਹੈ। ਪੰਜਾਬ ਨੰਬਰ ਟਰੈਕਟਰ ਪੀ ਬੀ ਜ਼ੀਰੋ ਪੰਜ। ਉਹਦੇ ਨਾਲ ਆ ਗਿਆ ਜੀ ਫਾਰਮ ਡੀ ਐਕਸ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ, ਠੀਕ ਠਾਕ ਆ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ। ਐਮ ਆਰ ਐਫ ਦੇ ਟਾਇਰਾਂ 'ਚ, ਚੌਦਾਂ ਦੇ ਟਾਇਰਾਂ 'ਚ। ਦੋ ਹਜ਼ਾਰ ਚਾਰ ਮਾਡਲ, ਡਿਮਾਂਡ ਦੋ ਲੱਖ ਪਝੱਤਰ ਹਜ਼ਾਰ ਰੁਪਏ। ਉਸ ਦੇ ਨਾਲ ਇੱਕ ਹੋਰ ਆ ਗਿਆ ਜੀ ਉਨਾਹਠ ਗਿਆਰਾਂ H M T. Back side ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ। ਪਚਾਨਵੇਂ ਮਾਡਲ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਮਾਲਕ ਦੀ ਡਿਮਾਂਡ ਹੈ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਛੱਤੀ ਸੌ ਫੋਰਡ, ਪੇਂਟ ਹੋਇਆ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਜੋ ਬੈਕ ਸਾਈਡ ਦੇ ਨੇ ਠੀਕ ਠਾਕ ਆ, ਫਰੰਟ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ। ਛਿਹੱਤਰ ਮਾਡਲ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ। ਤੇ ਨਾਲ ਆ ਗਏ swaraj ਅੱਠ ਸੌ ਪਚਵੰਜਾ, ਟਾਇਰਾਂ ਦੀ ਕੰਡੀਸ਼ਨ ਸਾਫ਼ ਆ। ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਤੇ ਨਾਲ ਆ ਗਿਆ ਜੀ ਪੱਚੀ ਗਿਆਰਾਂ, ਪਚਾਸੀ ਮਾਡਲ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਗੁੱਡੀ ਕਾਫੀ ਪਈ ਹੈ ਬੈਕ ਸਾਈਡ ਦੀ, ਫਰੰਟ ਦੇ ਜੋ ਘੱਸ ਪਏ ਹੋਏ ਆ। ਲਓ ਜੀ, ਉਸ ਦੇ ਨਾਲ ਆ ਗਿਆ ਦੋ ਹਜ਼ਾਰ ਮਾਡਲ ਸੱਤ ਸੌ ਪੈਂਤੀ, ਇੱਕ ਲੱਖ ਤੇ ਅਠਾਨਵੇਂ ਹਜ਼ਾਰ ਰੁਪਈਆ ਮਾਲਕ ਦੀ। ਪੰਪ ਬਾਹਰ ਸਾਫ ਕੰਡੀਸ਼ਨ ਦਾ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਵੀ ਜੋ ਬਹੁਤ ਸਾਫ, ਬਿਲਕੁਲ ਨਵੇਂ ਵਾਂਗ ਹੀ ਪਏ ਬੈਕ ਸਾਈਡ ਦੇ ਟਾਇਰ। ਉਹਦੇ ਨਾਲ ਆ ਗਿਆ ਸੋਨਾਲੀਕਾ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇੱਧਰ ਸੋਲਾਂ ਦੇ ਟਾਇਰਾਂ ਤੇ ਬੈਕ ਸਾਈਡ ਦੇ ਬਿਰਲਾ ਦੇ ਟਾਇਰ ਆ, ਫਰੰਟ ਦੇ ਟਾਇਰ ਵੀ ਸਾਫ ਆ। ਪੰਜਾਬ ਨੰਬਰ ਆ ਪੀ ਬੀ ਉਣੱਤਰ, ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਉਸਦੇ ਨਾਲ ਸੱਠ ਸੋਨਾਲੀਕਾ, ਉਸ ਦੇ ਨਾਲ ਇੱਕ ਹੋਰ ਆ ਗਿਆ ਇਹ ਪਾਵਰ ਸਟੀਅਰਿੰਗ। ਉਸਦੇ ਜੋ ਟਾਇਰ ਆ ਬੈਕ ਸਾਈਡ ਦੇ ਚਾਲੀ ਪੰਤਾਲੀ ਪੈਸੇ ਕਹਿ ਸਕਦੇ ਹਾਂ। ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ। ਉਸ ਦੇ ਨਾਲ ਆ ਗਈ ਅੱਠ ਸੌ ਪਚਵੰਜਾ, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਪੰਜਾਬ ਨੰਬਰ ਆ, ਪੀ ਬੀ ਪੱਚੀ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਉਸ ਦੇ ਨਾਲ ਆ ਗਈ ਦੋ ਹਜ਼ਾਰ ਮਾਡਲ ਸੱਤ ਸੌ ਪੈਂਤੀ, ਟਾਇਰ ਬਿਲਕੁਲ ਨਵੇਂ ਆ ਜੀ ਚਾਰੇ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ। ਬਾਹਰ ਪੰਪ ਵਾਲਾ ਟਰੈਕਟਰ ਤੇ ਰੰਗ ਰੋਗਨ ਦਾ ਵੀ ਬਿਲਕੁਲ ਸਾਫ਼ ਹੈ। ਉਹਦੇ ਨਾਲ ਆ ਗਈ ਇੱਕ ਟਰਾਲੀ ਵਿਕਾਊ ਇੱਥੇ, ਅਠਾਸੀ ਮਾਡਲ ਆ ਜੀ, ਬੇਦਾਗ ਟਾਇਰ ਆ, ਓ ਸੌਰੀ, ਅਠਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਤੇ ਵਿੱਚੋਂ ਚਾਦਰ ਵਗੈਰਾ ਇਸ ਦੀ ਬਿਲਕੁਲ ਸਾਫ਼ ਪਈ ਹੈ ਤੇ ਇਹਦੇ ਨਾਲ ਜੋ ਬੈੱਡ ਆ ਉਹ ਦਿਖਾਈ ਦੇ ਰਿਹਾ ਜੀ। ਸੋ ਵੀਰੇ, ਇਹ ਤੋਂ ਅੰਦਾਜ਼ਾ ਜਿਹਾ ਲੱਗ ਜਾਂਦਾ ਹੁੰਦਾ ਵੀ ਪੁਰਾਣੀਆਂ ਟਰਾਲੀਆਂ ਕੀ ਰੇਟ ਮਿਲ ਜਾਂਦੀਆਂ। ਕੋਈ ਨੰਬਰ ਤਾਂ ਇਸ ਤੇ ਲਿਖਿਆ ਨਹੀਂ, ਨਹੀਂ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ। Then ਆ ਗਿਆ ਜੀ ਛੱਤੀ ਵੀਹ ਸ਼ਾਇਦ, ਟਾਇਰ ਤਾਂ ਬਿਲਕੁਲ ਸਾਫ਼ ਕੰਡੀਸ਼ਨ ਦੇ, ਚੁਰਾਨਵੇਂ ਮਾਡਲ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਇੰਜਨ ਤੇ ਗੇਅਰ ਦਾ ਕੰਮ ਹੋਇਆ ਜੀ, ਕਿਉਂਕਿ ਭਾਈਆਂ ਨੇ ਫਰੰਟ ਤੇ ਲਿਖਿਆ ਹੋਇਆ ਕਿ ਇੰਜਨ ਤੇ ਗੇਅਰ ਦਾ ਕੰਮ ਕੰਪਲੀਟ ਹੋਇਆ ਸਾਰਾ ਹੀ ਇਸ ਦਾ। ਸੋ ਉਸ ਦੇ ਨਾਲ ਸਾਹਮਣੇ ਟਰੈਕਟਰ ਜਿਹੜਾ ਆਪਾਂ ਨੂੰ ਦਿਖਾਈ ਦੇ ਰਿਹਾ ਜੀ, ਅਰਜਨ ਛੇ ਸੌ ਪੰਜ, ਐਮ ਆਰ ਐਫ ਦੇ ਟਾਇਰ ਆ, ਸੋਲਾਂ ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਸਾਫ਼ ਹੀ, ਆਪਾਂ ਸੱਠ ਪੈਂਹਠ ਪੈਸੇ ਗੁੱਡੀ ਕਹਿ ਸਕਦੇ ਹਾਂ। ਐਂਪ ਵਗੈਰਾ ਲੱਗਿਆ ਹੋਇਆ। ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਸਤਾਨਵੇਂ ਹਜ਼ਾਰ ਰੁਪਏ ਮਾਲਕ ਦੀ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਹੈ। ਉਸ ਦੇ ਨਾਲ ਆ ਗਈ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਪੀ ਬੀ ਉਨੱਤੀ ਮਾਨ, ਇਹ ਮੋਗਾ ਦਾ ਹੀ ਨੰਬਰ ਹੈ ਜੀ, ਲੋਕਲ ਇੱਥੋਂ। ਪਾਵਰ ਸਟੀਅਰਿੰਗ ਆ ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਪੰਜਾਬ ਨੰਬਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ। ਬੈਕ ਸਾਈਡ ਦੇ ਟਾਇਰ ਪੋਲੋ ਦੇ ਆ, ਤੇਰਾਂ ਦੇ ਟਾਇਰਾਂ 'ਚ ਆ, ਪੰਜਾਬ ਨੰਬਰ ਹੈ ਜੀ, ਪੀ ਬੀ ਤਰਤਾਲੀ। ਉਸ ਦੇ ਨਾਲ ਆ ਗਈ ਦੋ ਸੌ ਪੈਂਹਠ, ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਟਾਇਰ ਜੋ ਇਸਦੇ ਖੁਸ਼ਕ ਹੋ ਚੁੱਕੇ ਆ ਜੀ। ਉਹਦੇ ਨਾਲ ਆ ਗਿਆ ਸੱਤ ਸੌ ਪੈਂਤੀ, ਇਕਾਨਵੇਂ ਮਾਡਲ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ। ਉਹਦੇ ਨਾਲ ਆ ਗਿਆ ਸੱਤ ਸੌ ਪੰਜਾਹ, ਦੋ ਹਜ਼ਾਰ ਇੱਕ ਮਾਡਲ ਆ। ਰੰਗ ਰੋਗਨ ਤਾਂ ਇਸਦਾ ਤੁਸੀਂ ਦੇਖ ਸਕਦੇ ਆ ਜੋ ਵੀ ਹੈ, ਟਾਇਰ ਇਸਦੇ ਬੈਕ ਸਾਈਡ ਦੇ ਸਾਫ਼ ਹੈ ਜੀ।
ਦੋ ਲੱਖ ਤੇ ਉਣੰਜਾ ਹਜ਼ਾਰ ਰੁਪਏ ਮਾਲਕ ਨੇ ਡਿਮਾਂਡ ਰੱਖੀ ਸੱਤ ਸੌ ਪੰਜਾਹ ਦੀ। ਉਹਦੇ ਨਾਲ ਆ ਗਿਆ ਛੱਤੀ ਤੀਹ ਨਿਊ ਹਾਲੈਂਡ ਵਾਲਿਆਂ ਦਾ, ਬੀ ਕੇ ਟੀ ਦੇ ਟਾਇਰਾਂ 'ਚ, ਸੋਲਾਂ ਦੇ ਟਾਇਰਾਂ 'ਚ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। ਪੰਜਾਬ ਨੰਬਰ ਹੈ, ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਮਾਲਕ ਦੀ ਡਿਮਾਂਡ ਹੈ। ਟਰੈਕਟਰ ਦੇਖਣ 'ਚ ਬਿਲਕੁਲ ਸਾਫ਼ ਹੈ। ਉਸ ਦੇ ਨਾਲ ਦੋ ਹਜ਼ਾਰ ਅੱਠ ਮਾਡਲ ਹੈ, ਤਿੰਨ ਲੱਖ ਤੇ ਬਾਈ ਹਜ਼ਾਰ ਰੁਪਈਆ ਡਿਮਾਂਡ ਹੈ। ਟਾਇਰ ਚਾਰੇ ਬਿਲਕੁਲ ਨਵੇਂ ਆ ਤੇ ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ਼ ਹੈ। ਪੰਜਾਬ ਨੰਬਰ ਪੀ ਬੀ ਉੱਨੀ। ਉਹਦੇ ਨਾਲ ਆ ਗਏ ਪੰਜਾਹ ਪੰਜਾਹ ਡੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਿਲਕੁਲ ਨਵੇਂ ਆ। ਉਹਦੇ ਨਾਲ ਆ ਗਏ ਛੱਤੀ ਸੌ ਫੋਰਡ, ਨਵੇਂ ਟਾਇਰਾਂ 'ਚ ਟਰੈਕਟਰ ਆ, ਪਰ ਰੰਗ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਤੇ ਤੁਹਾਨੂੰ ਦਿਖਾਈ ਦੇ ਰਿਹਾ ਵੀਡੀਓ 'ਚ। ਉਨਾਨਵੇਂ ਮਾਡਲ, ਇੱਕ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ। ਉਹਦੇ ਨਾਲ ਆ ਗਏ ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਪਾਵਰ ਸਟੀਅਰਿੰਗ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ। ਪੰਜਾਬ ਨੰਬਰ ਪੀ ਬੀ ਬਾਹਠ। ਦੇ ਨਾਲ ਚੌਵੀ ਆ ਗਏ ਸੱਤ ਸੌ ਇਕਾਨਵੇਂ ਮਾਡਲ, ਇੱਕ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ। ਬੈਕ ਸਾਈਡ ਦੇ ਟਾਇਰਾਂ ਦੀ ਜੋ ਕੰਡੀਸ਼ਨ ਸਾਫ਼ ਪਈ ਹੈ ਤੇ ਪੰਜਾਬ ਨੰਬਰ ਹੈ ਪੀ ਬੀ ਤੇਰਾਂ। ਉਹਦੇ ਨਾਲ ਆ ਗਏ ਪੰਜ ਸੌ ਪਝੱਤਰ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇੱਦਾਂ ਹੈ। ਬੈਕ ਸਾਈਡ ਦੇ ਟਾਇਰ ਚਾਲੀ ਪੈਸੇ ਆ, ਫਰੰਟ ਦੇ ਟਾਇਰ ਸਾਫ਼ ਹੈ। ਉਹਦੇ ਨਾਲ ਇੱਕ ਚਾਰ ਸੌ ਪਝੱਤਰ ਹੋਰ ਆ ਗਿਆ, ਸਤਾਨਵੇਂ ਮਾਡਲ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ। ਪੰਜਾਬ ਨੰਬਰ ਪੀ ਬੀ ਚੁਤਾਲੀ। ਉਹਦੇ ਨਾਲ ਆ ਗਏ ਅੱਠ ਸੌ ਪਚਵੰਜਾ, ਪੈਂਹਠ ਤੋਂ ਸੱਤਰ ਪੈਸੇ ਆਪਾਂ ਟਾਇਰ ਕਹਿ ਸਕਦੇ ਹਾਂ। ਪਹਿਲੇ ਨਾਮ ਆ, ਫਸਟ ਪਾਰਟੀ ਦੇ, ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਰੈਕਟਰ ਸਾਫ਼ ਕੰਡੀਸ਼ਨ ਦੇ। ਉਹਦੇ ਨਾਲ ਆ ਗਿਆ ਜੀ ਸੱਤ ਸੌ ਪੰਤਾਲੀ, ਡਬਲ ਕਲੱਚ ਆ, ਘੇਰੀ ਆ, ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਪੰਜ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਦੋ ਮਾਡਲ ਅਰਜਨ ਛੇ ਸੌ ਪੰਜ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ ਹੈ। ਉਸ ਦੇ ਨਾਲ ਆ ਗਿਆ ਉਨਾਹਠ ਗਿਆਰਾਂ, ਇਹਦੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਹੈ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਮਾਡਲ ਦੋ ਹਜ਼ਾਰ ਦੋ ਆ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਈ ਦੋ ਸੌ ਪੈਂਹਠ, ਚੁਰਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਪੰਜਾਬ ਨੰਬਰ ਹੈ ਪੀ ਬੀ ਪੰਜਾਹ। ਉਹਦੇ ਨਾਲ ਆ ਗਿਆ ਦੋ ਸੌ ਪੈਂਹਠ, ਨਵੇਂ ਟਾਇਰਾਂ 'ਚ ਹੈ ਜੀ ਬਿਲਕੁਲ, ਸਰਪੰਚ, ਪੀ ਬੀ ਇਕੱਤੀ, ਪੰਜਾਬ ਨੰਬਰ ਹੈ ਜੀ ਇਹ ਮਾਨਸਾ ਦਾ ਤੇ ਮਾਲਕਾਂ ਦੀ ਡਿਮਾਂਡ ਦੋ ਲੱਖ ਚਾਲੀ ਹਜ਼ਾਰ ਰੁਪਈਆ ਤੇ ਮਾਡਲ ਦੋ ਹਜ਼ਾਰ ਤਿੰਨ। ਉਹਦੇ ਨਾਲ ਆ ਗਿਆ ਪਚਵੰਜਾ ਸੌ ਨਿਊ ਹਾਲੈਂਡ, ਇਹ ਵੀ ਪੰਜਾਬ ਨੰਬਰ ਹੈ। ਰੰਗ ਰੋਗਨ ਦਾ ਟਰੈਕਟਰ ਦੇਖ ਸਕਦੇ ਹੋ ਤੁਸੀਂ, ਕਿਤੋਂ ਕਿਤੋਂ ਸ਼ੋਅ ਤੋਂ ਮਿਸਿੰਗ ਹੋਇਆ ਰੰਗ, ਸੋਲਾਂ ਦੇ ਟਾਇਰਾਂ 'ਚ। ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਇਹ ਵੀ ਪਾਵਰ ਸਟੀਅਰਿੰਗ ਤੇ ਨਾਲ ਹੋਰ ਵੀ ਟਰੈਕਟਰ ਜੁੜੇ ਰਹੋ ਵੀਡੀਓ ਦੇ ਨਾਲ। ਸਾਹਮਣੇ ਟਰੈਕਟਰ ਜੋ ਦਿਖਾਈ ਦੇ ਰਿਹਾ ਆਪਾਂ ਨੂੰ ਅਰਜਨ ਛੇ ਸੌ ਪੰਜ ਮਹਿੰਦਰਾ ਵਾਲਿਆਂ ਦਾ, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ, ਪਾਵਰ ਸਟੀਅਰਿੰਗ। ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਦੋ ਹਜ਼ਾਰ ਗਿਆਰਾਂ, ਤਿੰਨ ਲੱਖ ਤੇ ਅਠਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਮਾਲਕ ਦੀ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਅਠਾਨਵੇਂ ਮਾਡਲ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਜੋ ਪੰਜਾਹ ਕੁ ਪੈਸੇ ਹੈ। ਉਹਦੇ ਨਾਲ ਆ ਗਿਆ ਚਾਰ ਸੌ ਪਝੱਤਰ, ਸਤਾਨਵੇਂ ਮਾਡਲ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਸਾਫ਼ ਆ, ਫਰੰਟ ਦੇ ਘਾਸੇ ਪਏ ਹੋਏ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸ ਦਾ, ਕਿਉਂਕਿ ਇਹਨਾਂ ਟਰੈਕਟਰਾਂ ਦੇ ਰੰਗ ਦੇ ਫਿੱਕੇ ਪੈ ਜਾਂਦੇ ਪੁਰਾਣੇ ਮਾਡਲ ਕਰਕੇ। ਪਚਾਨਵੇਂ ਮਾਡਲ ਆ ਗਈ, ਇੱਕ ਲੱਖ ਸੱਤਰ ਹਜ਼ਾਰ ਰੁਪਈਏ ਡਿਮਾਂਡ ਆ, ਪੰਜ ਸੌ ਪਝੱਤਰ। ਤੇ ਬੈਕ ਸਾਈਡ ਦੇ ਟਾਇਰ ਆ ਜੋ ਬਿਲਕੁਲ ਸਾਫ਼ ਕੰਡੀਸ਼ਨ ਦੇ, ਤੇਰਾਂ ਦੇ ਟਾਇਰਾਂ 'ਚ। ਉਹਦੇ ਨਾਲ ਆ ਗਈ ਸਵਰਾਜ ਅੱਠ ਸੌ ਪਚਵੰਜਾ, ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਆ, ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦੱਸ ਹੀ ਦਿੱਤੀ ਹੈ ਕਿਉਂਕਿ ਇਸ ਦੀ ਠੀਕ ਠਾਕ ਆ। ਇੱਕ ਗੱਲ ਆਪਾਂ ਕਹਿ ਸਕਦੇ ਹਾਂ ਵੀ ਇੱਕ ਟਾਇਰ ਕਾਫੀ ਘਾਸੇ ਪਏ ਹੋਏ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹਦੇ ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ ਪਏ ਜੀ। ਇਹ ਦੋ ਹਜ਼ਾਰ ਨੌ ਮਾਡਲ ਆ ਜੀ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਸਵਰਾਜ ਸੱਤ ਸੌ ਪੈਂਤੀ, ਟਾਇਰ ਸਾਫ਼ ਕੰਡੀਸ਼ਨ ਦੇ ਬੈਕ ਸਾਈਡ ਦੇ, ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਮਾਲਕ। ਉਹਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ, ਡਬਲ ਕਲੱਚ, ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਉਹਦੇ ਨਾਲ ਆ ਗਈ ਤਰਾਨਵੇਂ ਮਾਡਲ ਸੱਤ ਸੌ ਪੈਂਤੀ, ਇੱਕ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਵਧੀਆ ਸਾਫ਼ ਪਈ ਹੈ। ਪੰਜਾਬ ਨੰਬਰ ਹੈ ਪੀ ਬੀ ਇਕੱਤੀ। ਉਸ ਦੇ ਨਾਲ ਸੱਤ ਸੌ ਪੈਂਤੀ ਦੋ ਹਜ਼ਾਰ ਮਾਡਲ ਆ ਗਿਆ ਜੀ, ਇਹਦੀ ਡਿਮਾਂਡ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਜੀ। ਉਹਦੇ ਨਾਲ ਆ ਗਿਆ ਫਾਰਮ।
ਸੱਠ, ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ ਉਨਾਹਠ ਗਿਆਰਾਂ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ, ਗੁਡੀਅਰ ਦੇ ਟਾਇਰ। ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਪੰਜਾਬ ਨੰਬਰ ਆ ਪੀ ਬੀ ਪੱਚੀ। ਉਹਦੇ ਨਾਲ ਆ ਗਿਆ ਜੀ ਅਰਜਨ, ਸ਼ੋ ਤੋਂ ਜਿਹੜਾ ਰੰਗ ਆ ਬਿਲਕੁਲ ਮਿਸਿੰਗ ਹੋ ਗਿਆ ਜੀ ਇਹਦਾ। ਛੇ ਸੌ ਪੰਜ ਦਾ ਟਾਇਰ ਵੀ ਬਿਲਕੁਲ ਬੈਕ ਸਾਈਡ ਦੇ ਖਤਮ ਆ, ਪਾਵਰ ਸਟੀਅਰਿੰਗ ਆ, ਫਰੰਟ ਦੇ ਟਾਇਰ ਇੱਕ ਨਵਾਂ ਇੱਕ ਪੁਰਾਣਾ ਜੀ। ਦੋ ਹਜ਼ਾਰ ਬਾਰਾਂ ਮਾਡਲ ਆ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਵੀਡੀਓ ਵੇਖਣ ਲਈ ਧੰਨਵਾਦ।